ਜਨਮ ਦਿਨ ਮਨਾਉਣ ਦੇ ਇੱਕ ਦੋ ਤਰੀਕੇ ਹੋਰ ਦੱਸਣਾ ਵਾ ਤੁਹਾਨੂੰ। ਮੈਂ ਕਾਲਜ 'ਚ ਪੜ੍ਹਿਆ ਨਾ, ਅਸਲ ਦੇ ਵਿੱਚ ਕਾਲਜ ਦੀ ਜ਼ਿੰਦਗੀ ਪੂਰੀ ਦੇਖਣੀ ਆ ਨਾ ਚੰਗੀ ਤਰ੍ਹਾਂ ਤੇ ਹੋਸਟਲ ਦੇ ਵਿੱਚ ਰਹਿ ਕੇ ਦੇਖੀ ਜਾਂਦੀ ਹੈ। ਕਿਸ ਤਰ੍ਹਾਂ? ਤੇ ਮੈਨੂੰ ਦੇਖ ਮਿਲਿਆ ਸੀਗਾ ਚਾਰ ਸਾਲ ਹੋਸਟਲ 'ਚ ਰਹਿਣ ਦਾ ਮੌਕਾ। ਉੱਥੇ ਫਿਰ ਜਦੋਂ ਕਿਸੇ ਦਾ ਜਨਮ ਦਿਨ ਹੁੰਦਾ ਵਾ ਨਾ, ਕਿੱਦਾਂ ਮਨਾਉਂਦੇ ਆ ਫਿਰ ਦੇਖਿਓ। ਮੰਨ ਲਓ ਕਿ ਲੜਕੇ ਲੜਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਅਸੀਂ ਲੜਕਿਆਂ ਵੱਲ ਰਹਿੰਦੇ ਸੀਗੇ, ਹੋਸਟਲ ਦੇ ਵੱਖਰੇ ਵੱਖਰੇ ਹੁੰਦੇ ਆ ਨਾ। ਤੇ ਸਾਡੇ ਕਾਲਜ ਦੇ ਵਿੱਚ ਅੱਠ ਹੋਸਟਲ ਸੀ, ਤਿੰਨ ਲੜਕੀਆਂ ਦੇ ਸੀ ਤੇ ਪੰਜ ਲੜਕਿਆਂ ਦੇ ਹੋਸਟਲ ਸੀਗੇ। ਤੇ ਸਾਡੇ ਹੋਸਟਲ ਦੇ ਵਿੱਚ ਜਿਸ ਤਰ੍ਹਾਂ ਜਨਮ ਦਿਨ ਹੁੰਦਾ ਨਾ ਕਿਸੇ ਦਾ, ਤੇ ਉਹ ਕੀ ਕਰਦੇ ਸੀਗੇ, ਜਿੱਦਾਂ ਦਸ ਬਾਰਾਂ ਲੜਕੇ ਆ ਇਕੱਠੇ ਹੋ ਕੇ ਜਨਮ ਦਿਨ ਮਨਾਉਣਾ ਵਾ, ਲਾਗੋਂ ਗੁਆਂਢੀਆਂ ਨੇ ਵੀ ਆ ਜਾਣਾ ਵਾ। ਇੱਥੇ ਤਾਂ ਕੁਛ ਨਹੀਂ ਕਰਦੇ, ਇੱਥੇ ਤਾਂ ਉਂਗਲਾਂ ਨਾਲ ਲਗਾਉਂਦੇ ਆ ਨਾ, ਇੱਦਾਂ ਕਰਕੇ ਉਂਗ ਹੈਪੀ ਬਰਥਡੇ, ਉਂਗਲ ਨਾਲ ਲਾ। ਉੱਥੇ ਪਤਾ ਲੱਗਦਾ ਜ਼ਿੰਦਗੀ ਕਿਹਨੂੰ ਕਹਿੰਦੇ ਆ। ਚਾਰ ਪੰਜ ਕੇਕ ਹੁੰਦੇ ਆ, ਸਾਰੇ ਸਿਰ 'ਚ ਮਲਦੇ ਆ, ਮੂੰਹ 'ਚ ਚੰਗੀ ਤਰ੍ਹਾਂ ਖਰਾਬ ਕਰਦੇ ਆ। ਪ੍ਰਾਪਤ ਕੀ ਕਰਨ ਗਏ ਅਸੀਂ? ਗਿਆਨ। ਖਾਣਾ ਖਰਾਬ ਕਰਕੇ, ਖਾਣ ਵਾਲੀ ਚੀਜ਼ ਹੀ ਆ ਨਾ, ਸਿਰ 'ਚ ਮਲ ਦੇਣਗੇ, ਕੱਪੜੇ ਖਿੱਚ ਖਿੱਚ ਕੇ ਕੱਪੜਿਆਂ ਦੇ ਵਿੱਚ ਪਾ ਦੇਣਗੇ, ਕੋਲਡ ਡਰਿੰਕ ਦੀਆਂ ਬੋਤਲਾਂ ਉੱਤੇ ਲੱਦ ਦੇਣਗੇ। ਅੱਛਾ, ਇਹ ਵੀ ਮੇਰੇ ਨਾਲ ਇੱਕ ਲੜਕਾ ਸੀਗਾ ਰੂਮਮੇਟ, ਦੋ ਲੜਕੇ ਸੀ ਉਹਨਾਂ ਨੇ ਬਾਹਾਂ ਤੋਂ ਫੜਿਆ, ਦੋ ਲੜਕੇ ਸੀ ਉਹਨਾਂ ਨੇ ਲੱਤਾਂ ਤੋਂ ਫੜਿਆ। ਕਹਿੰਦੇ ਕਿ ਜਿੰਨੀ ਵਾਰੀ, ਜਿੰਨੇ ਸਾਲ ਦਾ ਹੋ ਗਿਆ ਨਾ, ਤੇਈ ਸਾਲ ਦਾ ਹੋ ਗਿਆ ਵਾ, ਤੇ ਤੇਈ ਵਾਰੀ ਉੱਪਰ ਥੱਲੇ ਕਰਨਾ, ਬਾਈ ਵਾਰੀ ਉੱਪਰ ਥੱਲੇ ਕਰਨਾ ਤੇ ਤੇਈ ਵਾਰੀ ਥੱਲੇ ਮਾਰਨਾ ਇਹਨੂੰ ਫਰਸ਼ ਤੇ। ਇਹ ਪਿੰਡਾਂ 'ਚ ਕਿਤੇ ਕੀ ਮਨਾਉਂਦੇ ਜਨਮ ਦਿਨ? ਕੁਛ ਵੀ ਨਹੀਂ ਮਨਾਉਂਦੇ ਜਿੱਥੇ। ਉਹ ਲੜਕੇ ਨੂੰ ਫਿਰ ਇੱਦਾਂ ਬਾਈ ਵਾਰੀ ਉੱਪਰ ਥੱਲੇ ਕੀਤਾ, ਤੇਈਵੀਂ ਵਾਰੀ ਥੱਲੇ ਮਾਰਿਆ ਤੇ ਉਹਦੀ ਰੀੜ੍ਹ ਦੀ ਹੱਡੀ ਤੇ ਫਿਰ ਉਹ ਸੱਟ ਲੱਗ ਗਈ। ਹੋ ਗਿਆ ਜਨਮ ਦਿਨ ਉਹਦਾ। ਜਿਹੜਾ ਸਿੱਖਦਾ ਨਹੀਂ ਆ ਫਿਰ ਉਹ ਰੀਸ ਕਰਨਾ ਪਸੰਦ ਕਰਦਾ ਵਾ। ਕੀ ਕਰਨਾ? ਮੈਂ ਵੀ ਇੱਦਾਂ ਕਰਕੇ ਵੇਖਣਾ, ਮੈਂ ਜਦੋਂ ਕਾਲਜ 'ਚ ਜਾਣਾ ਮੈਂ ਵੀ ਇੱਦਾਂ ਕਰਕੇ ਦੇਖਣਾ ਵਾ। ਇੱਕ ਹੋਰ ਚੀਜ਼, ਜਿੰਨੇ ਸਾਲ ਦਾ ਹੋ ਗਿਆ ਵਾ ਓਨੀਆਂ ਬੈਲਟਾਂ ਮਾਰਨੀਆਂ ਨੇ ਲੱਕ 'ਚ। ਹਾਲੇ ਕਿਹੜੀ ਤਰੱਕੀ ਹੈ, ਹਜੇ ਤੇ ਕਈਆਂ ਨੇ ਤਰੱਕੀ ਕੀਤੀ ਨੇ, ਇਹ ਤੇ ਉਂਗਲੀ ਨਾਲ ਹੀ ਮਲਦੇ ਆ ਨਾ ਕੇਕ। ਇਨਸਾਨ ਦੇ ਅੰਦਰ ਜਦੋਂ ਗਿਆਨ ਨਹੀਂ ਨਾ ਹੋਵੇਗਾ ਫਿਰ ਉਹ ਜਾਨਵਰ ਹੁੰਦਾ ਵਾ। ਜਾਨਵਰ ਕਹਿੰਦਾ ਕਿ ਕੋਈ ਮੇਰੇ ਨਾਲ ਇੱਦਾਂ ਕਰੇ ਉਹਨੂੰ ਵੀ ਪਸੰਦ ਆਉਂਦਾ ਵਾ, ਤੇ ਮੈਂ ਕਿਸੇ ਨਾਲ ਕਰਾਂ ਉਹਨੂੰ ਵੀ ਪਸੰਦ ਆਉਂਦਾ ਵਾ। ਮੈਨੂੰ ਕੋਈ ਗਾਲੀ ਦੇਵੇ ਉਹ ਵੀ ਪਸੰਦ ਆਉਂਦੀ ਹੈ, ਤੇ ਮੈਂ ਕਿਸੇ ਨੂੰ ਦੇਵਾਂ ਉਹ ਵੀ ਪਸੰਦ ਆਉਂਦੀ ਆ। ਇੱਕ ਲੜਕਾ ਸੀਗਾ ਕਾਲਜ ਗਿਆ ਤੇ ਰੈਗਿੰਗ, ਅਸਲ 'ਚ ਨਾ ਜਿਹੜੇ ਪਿੰਡਾਂ ਦੇ ਵਿੱਚ ਸਕੂਲ ਹੁੰਦੇ ਆ ਤੇ ਪੇਂਡੂ ਇਲਾਕਿਆਂ ਵਿੱਚ, ਰੂਰਲ ਇਲਾਕਿਆਂ ਵਿੱਚ ਸਕੂਲ ਹੁੰਦੇ ਨਾ, ਉਹਨਾਂ ਨੂੰ ਪਤਾ ਹੀ ਨਹੀਂ ਆ ਸਕੂਲ ਕਾਲਜਾਂ 'ਚ ਹੁੰਦਾ ਕੀ ਆ। ਰੈਗਿੰਗ ਹੁੰਦੀ ਆ ਸਕੂਲਾਂ ਦੇ ਵਿੱਚ, ਤੇ ਇੱਕ ਲੜਕਾ ਉਹਨੂੰ ਤੰਗ ਕੀਤਾ ਜਾਂਦਾ ਸੀਗਾ ਦੂਜੇ ਲੜਕਿਆਂ ਦੇ ਦੁਆਰਾ, ਤੇ ਉਹਨੇ ਡਰਦੇ ਨੇ ਸਟੇਸ਼ਨ ਸੀਗਾ ਲਾਗੇ ਤੇ ਸਟੇਸ਼ਨ ਥੱਲੇ ਆ, ਟ੍ਰੇਨ ਥੱਲੇ ਆ ਕੇ ਤੇ ਆਪਣੀ ਜਾਨ ਦੇ ਦਿੱਤੀ ਕਿ ਮੇਰੇ ਨਾਲ ਦੂਜੇ ਲੜਕੇ ਕੋਈ ਗਲਤ ਨਾ ਕਰਨ।
ਤੇ ਇੰਨੀ ਮਿਹਨਤ ਨਾਲ ਪਾਲ ਪੋਸ ਕੇ ਬੱਚਾ ਵੱਡਾ ਕੀਤਾ ਹੁੰਦਾ ਵਾ ਤੇ ਉੱਥੇ ਅਸੀਂ ਛੱਡ ਕੇ ਆਉਂਦੇ ਆ। ਤੇ ਜਦੋਂ ਇਦਾਂ ਦੀ, ਹਾਂ, ਸਾਡੇ ਇੱਕ ਨਾ ਕਾਲਜ ਵਿੱਚ ਲੜਕੇ ਨੇ ਇੱਕ ਵਾਰੀ ਸੁਸਾਈਡ ਕੀਤਾ ਸੀਗਾ। ਸਾਡੀ ਹੋਸਟਲ ਦੇ ਵਿੱਚ ਹੋਸਟਲ ਦੇ ਵਿੱਚ ਲੜਕੇ ਨੇ ਸੁਸਾਈਡ ਕੀਤਾ ਵਾ। ਤੇ ਸੋਚ ਕੇ ਦੇਖੋ, ਉਹਦੇ ਮਾਤਾ ਪਿਤਾ ਨੇ ਮੁੰਬਈ ਤੋਂ ਆਉਣਾ ਸੀਗਾ, ਬੰਬੇ ਤੋਂ ਆਉਣਾ ਸੀਗਾ ਟ੍ਰੇਨ ਦੇ ਵਿੱਚ। ਉਹਨਾਂ ਨੂੰ ਪਤਾ ਲੱਗ ਜੇ ਵੀ ਤੁਹਾਡੇ ਬੇ- ਬੇਟੇ ਨੇ ਸੁਸਾਈਡ ਕਰ ਲਿਆ ਵਾ, ਤੇ ਚਾਰ ਪੰਜ ਛੇ ਦਿਨਾਂ ਦਾ ਸਫ਼ਰ ਕਿੱਦਾਂ ਹੋਣਾ ਸੀ ਪੰਜਾਬ ਤੱਕ ਦਾ, ਗੱਡੀ 'ਚ ਕਿੱਦਾਂ ਆਉਣਾ ਸੀ ਉਹਨਾਂ ਨੇ।